ਸਵੇਰ ਸ਼ਾਮ ਚਾਹੇ ਪੰਜ ਸੱਤ ਮਿੰਟ ਵੀ ਲੈ ਕੇ ਆਇਆ ਕਰੋ, ਇਹਨਾਂ ਦਾ ਗੇੜਾ ਇੱਧਰ ਨੂੰ ਜ਼ਰੂਰ ਕਢਾਇਆ ਕਰੋ।
ਬਈ ਹੁਣ ਆਪਣਾ ਘਰ ਦਾ ਕੰਮ ਆ, ਕਿਹੜਾ ਵੀ ਆਪਾਂ ਵਪਾਰ ਕਰਦੇ ਆ, ਆਪਾਂ ਤਾਂ ਗੱਲ ਉਨੀ ਹੀ ਕਰਾਂਗੇ ਜਿੰਨੀ ਕਹੇਗੀ।
ਜਿੰਨੀ ਕੁ ਹੈਗੀ ਹੈ। ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਇੱਕ ਘਰੇਲੂ ਪਰਿਵਾਰ ਦੀ ਵੀਡੀਓ ਬਣਾਉਣ ਲੱਗੇ ਆ। ਇਹਦੇ ਵਿੱਚ ਜੇ ਤੁਹਾਨੂੰ ਮੱਝ ਚਾਹੀਦੀ ਆ ਬਾਈ ਮੱਝ ਮਿਲ ਜੂਗੀ, ਗਾਂ ਚਾਹੀਦੀ ਆ ਗਾਂ ਮਿਲ ਜੂਗੀ। ਤੁਹਾਡੀਆਂ ਜਿਹੜੀਆਂ ਦੋਨੇ ਹੀ ਆਪਾਂ ਉਹ ਡਿਮਾਂਡਾਂ ਅੱਜ ਪੂਰੀਆਂ ਕਰਾਂਗੇ। ਤੇ ਵੱਡੀ ਗੱਲ ਆ ਜਿਹੜੇ ਆਪਾਂ ਉਹ ਰੇਟ ਵੀ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਬਾਈ ਜੀ ਉਹਨਾਂ ਦਾ ਖੇਤੀਬਾੜੀ ਦਾ ਕੰਮ ਆ, ਪਸ਼ੂਆਂ ਦਾ ਧੰਦਾ ਨਾਲ ਦੀ ਨਾਲ ਆਪਦਾ ਕਾਰੋਬਾਰ ਜਿਹੜਾ ਇਹ ਕਰਦੇ ਆ ਤੇ ਕੋਈ ਵਪਾਰ ਦਾ ਕੰਮ ਨਹੀਂਗਾ। ਸੋ ਅੱਜ ਫਿਰ ਆਪਾਂ ਕਰਾਉਨੇ ਬਾਈ ਜੀ ਨਾਲ ਗੱਲ, ਕਿਹੜੇ ਏਰੀਏ ਦੇ ਵਿੱਚ ਕੀ ਡਿਟੇਲ ਆ ਸਾਰੀ ਆਪਾਂ ਗੱਲਬਾਤ ਦੱਸਾਂਗੇ, ਕਿਉਂਕਿ ਬੜੇ ਸੋਹਣੇ ਜਾਨਵਰ ਆ ਇਹਨਾਂ ਕੋਲੇ ਸਾਰੇ ਜਿੰਨੇ ਹੈਗੇ ਆ। ਤੇ ਗਾਂ ਜਿਹੜੀ ਅੱਗੇ ਬਰੀਡਿੰਗ ਕਰਦੇ ਆ ਉਹ ਵੀ ਸੋਹਣੀ ਕਰਦੇ ਆ, ਦੀ ਜਿੰਨਾ ਵੀ ਹੈਗਾ ਮਾਲ ਡੰਗਰ ਇਹਨਾਂ ਦੇ ਨਿੱਕੇ ਬੱਚੇ ਆ ਉਹਨਾਂ ਸਾਰਿਆਂ ਨੂੰ ਇਹ ਸਾਂਭੀ ਜਾਂਦੇ ਆ। ਬਾਈ ਜੀ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਹਾਂਜੀ ਬਾਈ, ਤੁਹਾਡਾ ਵੀ ਸਵਾਗਤ ਆ ਜੀ।
ਹਾਂਜੀ, ਤੇ ਬਾਈ ਨਾਂ ਦੱਸ ਦਿਓ ਪਹਿਲਾਂ ਤੁਹਾਡਾ ਨਾਂ ਕੀ?
ਹਾਂਜੀ, ਮੇਰਾ ਨਾਮ ਪੂਰਨ ਸਿੰਘ ਹੈ ਜੀ, ਪਿੰਡ ਬੁੱਟਰ ਆ ਜੀ, ਬੁੱਟਰ ਕਲਾਂ।
ਠੀਕ ਹੈ ਜੀ।
ਹਾਂਜੀ,
ਪਿੰਡ ਬੁੱਟਰ ਤੋਂ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਆ, ਇੱਕ ਬਹੁਤ ਸ਼ੌਕੀਨ ਮੱਝ ਆ, ਝੋਟੀ ਹੋਈ ਆ, ਮੱਝ ਤਾਂ ਨਹੀਂ ਹਜੇ, ਤੇ ਇੱਕ ਇਹਨਾਂ ਕੋਲੇ ਜਿਹੜੀ ਗਾਂ ਉਹ ਸੇਲ ਆ। ਤੇ ਬਾਈ ਪਹਿਲਾਂ ਤਾਂ ਆਪਾਂ ਆਪਣੀ ਇਸ ਸ਼ੌਕੀਨ ਜਿਹੜੀ ਝੋਟੀ ਆ ਸਿੰਗਾ ਸੁੰਗਾ ਦੀ ਬਹੁਤ ਸ਼ੌਕੀਨ, ਇਹਦੇ ਬਾਰੇ ਗੱਲਬਾਤ ਕਰਾਂਗੇ। ਅੱਗੇ ਕਿਹੜਾ ਸੀਮਨ ਲੱਗਿਆ ਹੋਇਆ ਪਤਾ ਹੀ ਕੁਛ?
ਇਹ ਬਾਈ ਜੀ ਝੋਟੇ ਤੋਂ ਕਰਵਾਈ ਆਪਣੇ, ਝੋਟਾ ਜਿਹੜੀ ਬਹੁਤ ਚੰਗਾ ਝੋਟਾ ਪਿੰਡ ਦਾ, ਇਹਦਾ ਬਹੁਤ ਵਧੀਆ ਝੋਟਾ, ਉਹ ਤੋਂ ਕਰਵਾਈ।
ਠੀਕ ਹੈ, ਹਾਂ ਠੀਕ ਹੈ ਜੀ।
ਹਾਂਜੀ
ਤੇ ਚਲੋ ਵਧੀਆ ਗੱਲ ਆ ਹਨਾ ਜੀ, ਆਪਾਂ ਨੂੰ ਐਂ ਹੁੰਦਾ ਵੀ ਗਾਂਹ ਜਿਹੜੀ ਆਉਣ ਵਾਲੀ ਬਰੀਡ ਆ ਉਹ ਚੰਗੀ ਹੋਈ ਆਵੇ, ਤਾਂ ਵਧੀਆ ਗੱਲ ਹੈ।
ਹਾਂਜੀ
ਤੁਹਾਡੇ ਪਿੰਡ ਚੰਗਾ ਝੋਟਾ ਹੈਗਾ ਉਹ ਤੋਂ ਕਰਾਈ। ਪਹਿਲੇ ਸੂਏ ਤੇ ਦੂਜੇ ਸੂਏ ਕਿੰਨਾ ਦਾ ਦੁੱਧ ਦਿੱਤਾ ਜੀ ਇਹ?
ਹਾਂਜੀ। ਪਹਿਲੇ ਸੂਏ ਦਾ ਦਸ ਕਿਲੋ ਸੀਗਾ, ਪਿਛਲੇ ਸੂਏ ਬਾਰਾਂ ਕਿਲੋ ਚੋਇਆ ਸੀ।
ਹਾਂਜੀ, ਦੂਜੇ ਸੂਏ ਬਾਰਾਂ ਕਿਲੋ।
ਹਾਂਜੀ
ਤੇ ਚਲੋ ਸੋਹਣੀ ਆ, ਤੇ ਜਿਵੇਂ ਤੁਹਾਡੀ ਖੁਰਾਕ ਖਰੂਕ ਆ, ਚਲੋ ਬਾਰਾਂ ਕਿਲੋ ਬਹੁਤ ਆ ਹਨਾ।
ਹਾਂਜੀ।
ਤੇ ਜੇ ਬਾਰਾਂ ਦਿੱਤਾ ਤਾਂ ਬਾਰਾਂ ਕਿਹਾ ਤੁਸੀਂ, ਨਹੀਂ ਤਾਂ ਬਾਰਾਂ ਨੂੰ ਕੋਈ ਪੰਦਰਾਂ ਬਣਾ ਕੇ ਵੀ ਦੱਸ ਦਿੰਦੇ ਆ,
ਬਈ ਹੁਣ ਆਪਣਾ ਘਰ ਦਾ ਕੰਮ ਆ, ਕਿਹੜਾ ਵੀ ਆਪਾਂ ਵਪਾਰ ਕਰਦੇ ਆ, ਆਪਾਂ ਤਾਂ ਵੀ ਮਨ ਮਾਰਨਾ ਆਪਣਾ ਸਿੱਧੀ ਗੱਲ ਆ, ਕੋਈ ਪਤਾ ਕਰ ਕੋਈ ਵਧੀਆ ਆਪਾਂ ਗੱਲ ਉਨੀ ਹੀ ਕਰਾਂਗੇ ਜਿੰਨੀ ਕਹੇਗੀ।
ਜਿੰਨੀ ਕੁ ਹੈਗੀ ਹੈ। ਜੇ ਬਾਰਾਂ ਤਾਂ ਬਾਰਾਂ ਹੀ ਕਿਹਾ।
ਹਾਂ
ਸਹੀ ਗੱਲ ਆ ਜੀ, ਜਿਵੇਂ ਤੁਸੀਂ ਬਾਰਾਂ ਨੂੰ ਬਾਰਾਂ ਕਿਹਾ, ਲੋਕ ਵੀ ਵਧੀਆ ਪਸੰਦ ਕਰਦੇ ਹੀ, ਵਧੀਆ ਕਮੈਂਟ ਕਰਦੇ, ਤੁਸੀਂ ਸੱਚ ਬੋਲਿਆ। ਤੇ ਬਾਰਾਂ ਤੋਂ ਪੰਦਰਾਂ ਵਾਲਿਆਂ ਦਾ ਮੁੜ ਕੇ ਕਮੈਂਟਾਂ ਦੇ ਵਿੱਚ ਹਾਲ ਬੁਰਾ ਹੀ ਹੁੰਦਾ ਜੀ।
ਹੂੰ।
ਵਧੀਆ ਗੱਲ ਆ ਜੀ। ਤੇ ਬਾਈ ਇਹਦੇ ਹੁਣ ਕਿੰਨੇ ਕੁ ਦਿਨ ਜਾਣੀ ਜੀ ਇਹਦੇ ਸੂਣ ਦੇ ਵਿੱਚ ਬਾਕੀ ਹੈ?
ਦਿਨ ਹਲੇ ਪੰਦਰਾਂ ਕੁ ਲੈ ਜੂ ਜੀ ਮੇਰੇ ਹਿਸਾਬ ਨਾਲ,
ਠੀਕ ਆ ਜੀ। ਲਾਉਣ ਲੂਣ ਤਾਂ ਲੱਗ ਗਈ ਹਨਾ ਜੀ। ਤੁਹਾਨੂੰ ਲਿਖੀ ਵੀ ਤੁਹਾਡੀ ਉਹ?
ਬਸ ਆ ਪੰਦਰਾਂ ਦੇ ਮੇਰੇ ਹਿਸਾਬ ਨਾਲ, ਇਹ ਪੰਦਰਾਂ ਕੁ ਤਰੀਕ ਤੇ ਜਾਣੀ।
ਹਾਂ ਠੀਕ ਹੈ ਜੀ।
ਹਾਂ ਹਾਂ,
ਪੰਦਰਾਂ ਕੁ ਦਿਨ ਜਾਣੀ ਦੀ ਹਜੇ ਥੋੜੀ ਜਿਹੀ ਇਹ ਕੱਚੀ ਆ ਮਿੱਤਰੋ, ਕਿਉਂਕਿ ਇਹਦੀ ਆਪਾਂ ਹੁਣ ਥਣ ਦੇ ਵੀ ਤੁਹਾਨੂੰ ਦਿਖਾ ਦਿੰਦੇ ਆ ਆਰਡਰ ਦੀ ਜਿਹੜੀ ਉਹ ਲਾਉਣ ਲੱਗ ਗਈ ਆ ਝੋਟੀ। ਇਸ ਝੋਟੀ ਦੀ ਆਪਾਂ ਵੀਡੀਓ ਤਾਂ ਬਣਾਤੀ ਆ ਕਿਉਂਕਿ ਜਿਹੜੀ ਇੱਕ ਨਾਲ ਗਾਂ ਸੇਲ ਆ ਬਾਈ ਜਾਂਦਾ, ਚਲੋ ਆਪਾਂ ਦੋਨਾਂ ਦੀ ਵੀਡੀਓ ਪਾ ਦਿੰਦੇ ਆ। ਵੇਖ ਲਓ, ਤੇ ਜਿਹੜੀ ਸ਼ੌਕੀਨ ਆ ਝੋਟੀ ਪਲੀ ਪੁਲੀ ਸੰਭੀ ਚੰਗੀ ਆ, ਕਿਉਂਕਿ ਬਾਈ ਉਹਨਾਂ ਦਾ ਆਪਦਾ ਘਰ ਦਾ ਖੇਤੀ ਦਾ ਕੰਮ ਆ, ਦਾਣਾ ਪੱਠਾ ਖੁੱਲਾ ਮਿਲਦਾ ਜਾਨਵਰ ਨੂੰ ਤੇ ਸੋਹਣਾ ਤਿਆਰ ਹੋ ਜਾਂਦਾ ਇੰਨੇ ਨਾਲ।
ਹੌਲੀ ਹੌਲੀ
ਤੇ ਰੇਟ ਰੂਟ ਆਪਾਂ ਸਾਰਾ ਵੀਡੀਓ ਦੇ ਵਿੱਚ ਕਰਾਂਗੇ।
ਖੜਿਆ ਲਾ ਖੜਿਆ ਲਾ, ਹੌਲੀ ਆ, ਹੌਲੀ ਹੌਲੀ।
ਦੇਖ ਲਓ ਤੁਸੀਂ ਝੋਟੀ ਦੀ ਜਿਹੜੀ ਆਰਡਰ ਕੁਆਲਿਟੀ ਤਕਰੀਬਨ ਲਾਈ ਆਉਂਦੀ, ਥਣ ਥੁਣ ਬੜਾ ਸੋਹਣਾ ਲੱਗਿਆ ਹਨਾ।
ਐ ਨਹੀਂ ਹੈਗਾ ਵੀ ਨਾਲ ਜਾਂ ਜੁੜਮੇ ਥਣ, ਥਣ ਥੁਣ ਝੋਟੀ ਦੇ ਬੜਾ ਸੋਹਣਾ ਲੱਗਾ। ਇਹ ਬੱਚੇ ਬੜੇ ਪਿਆਰੇ ਆ। ਇਹ ਆਏ ਇੱਧਰ ਜਦੋਂ ਵੀਡੀਓ ਬਣਦੀ ਸੀਗੀ, ਕਹਿੰਦੇ ਵੀਰੇ ਅੱਜ ਅਸੀਂ ਪਹਿਲੀ ਵਾਰੀ ਇੱਧਰ ਨੂੰ ਆਏ ਆ। ਪਹਿਲਾਂ ਆਉਂਦੇ ਮੁੜ ਜਾਂਦੇ ਹਨਾ, ਜਵਾਕ ਨਹੀਂ ਪਸ਼ੂਆਂ ਵੱਲ ਧਿਆਨ ਦਿੰਦੇ। ਤਾਂ ਇਹਨਾਂ ਨੇ ਇੱਕ ਅੱਜ ਕਿਹਾ, ਕਹਿੰਦੇ ਵੀਰੇ ਅਸੀਂ ਅੱਜ ਤੋਂ ਵੀ ਇੱਕ ਇੱਕ ਕੱਟੀ ਅਸੀਂ ਉਹਦਾ ਨਾਂ ਰੱਖਾਂਗੇ, ਆਪਦੀ ਆਪਦੀ ਅਸੀਂ ਕੱਟੀ ਪਾਲਾਂਗੇ, ਕਿਉਂਕਿ ਜੇ ਪਾਲਣਗੇ ਇਹਨਾਂ ਬੱਚਿਆਂ ਨੂੰ ਸ਼ੌਂਕ ਪਊਗਾ ਇਹ ਚੀਜ਼ ਨਾਲ, ਵਿਰਾਸਤ ਨਾਲ ਜੁੜਨ ਦਾ, ਤੇ ਵੀ ਵੇਖਾਂਗੇ ਵੀ ਕਿਹੜਾ ਪਹਿਲਾਂ ਉਹ ਕੱਟੀ ਵੱਡੀ ਕਰਦਾ ਹਨਾ। ਤੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੇ ਇਹ ਮੁੰਡੇ, ਤੇ ਨਾਲ ਦੀ ਨਾਲ ਇਹਨਾਂ ਨੂੰ ਆਪਾਂ ਪਸ਼ੂਆਂ ਨਾਲ ਜੇ ਪਿਆਰ ਪਾਉਣਾ ਤਾਂ ਆਪਣੇ ਬੱਚਿਆਂ ਨੂੰ ਇੱਧਰ ਪਸ਼ੂਆਂ ਵਾਲੇ ਧੰਦੇ ਦੇ ਵਿੱਚ ਨਾਲ ਜ਼ਰੂਰ ਲੈ ਕੇ ਆਇਆ ਕਰੋ। ਸੁਬਾਹ ਸ਼ਾਮ ਚਾਹੇ ਪੰਜ ਸੱਤ ਮਿੰਟ ਵੀ ਲੈ ਕੇ ਆਇਆ ਕਰੋ, ਇਹਨਾਂ ਦਾ ਗੇੜਾ ਇੱਧਰ ਨੂੰ ਜ਼ਰੂਰ ਕਢਾਇਆ ਕਰੋ। ਮੈਨੂੰ ਲੱਗਦਾ ਨਿੱਕੇ ਨਿੱਕੇ ਬੱਚਿਆਂ ਨੇ ਅੱਜ ਪਹਿਲੀ ਵਾਰੀ ਗਾਂ ਤੋਰੀ ਆ, ਤੇ ਆਪਾਂ ਤੁਹਾਨੂੰ ਉਹ ਗਾਂ ਦਾ ਲੇਵਾ ਅੱਜ ਦਿਖਾਉਣ ਲੱਗੇ ਆ। ਤੇ ਇਹ ਕਹਿੰਦੇ ਵੀਰੇ ਅਸੀਂ ਤੋਰ ਕੇ ਦਿਖਾਵਾਂਗੇ ਗਾਂ। ਲੈ ਜਾ ਪੁੱਤ ਅੰਦਰ ਨੂੰ, ਕੋਈ ਨੀ, ਕੁਛ ਨੀ ਕਹਿੰਦੀ ਇਹ, ਕੋਈ ਗੱਲ ਨੀ, ਤੁਹਾਡੀ ਗੱਲ ਸਮਝਦੀ ਆ। ਜੇ ਪਿਆਰ ਕਰੋਗੇ ਤਾਂ ਪਿਆਰ ਨਾਲ ਲੈ ਜਾਓ, ਕੋਈ ਨੀ। ਲੇਵਾ ਲੇਵਾ ਤੁਸੀਂ ਦਰਸ਼ਕੋ ਦੇਖ ਲਓ ਗਾਂ ਦਾ, ਆਰਡਰ ਕੁਆਲਿਟੀ ਜਿਹੜੀ ਹੈਗੀ ਆ ਚੰਗਾ ਹੀ ਲਾਉਂਦੀ ਆਉਂਦੀ ਆ। ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਬਾਈ ਜੀ ਗਾਂ ਦੇ?
ਲੈ ਜਾਓ,
ਸੱਤ ਦਿਨ ਰਹਿ ਗਏ ਮਿੱਤਰੋ ਇਹਦੇ ਗਾਂ ਦੇ ਸੂਣ ਦੇ ਵਿੱਚ। ਹਾਂਜੀ, ਹਫ਼ਤਾ ਕੁ ਜਾਣੀ ਦੀ ਲੈ ਜੂਗੀ ਹਨਾ ਜੀ ਹਜੇ।
ਹਫ਼ਤਾ ਦਸ ਦਿਨ ਲੈ ਜੂ।
ਹਾਂ ਠੀਕ ਹੈ ਬਾਈ ਜੀ। ਆਪਣੀ ਗਾਂ ਇਹ ਕਿਹੜੇ ਸੂਏ ਆ ਜੀ?
ਇਹ ਤੀਜੇ ਸੂਏ ਸੂਣਾ।
ਤੀਜੇ ਸੂਣਾ ਜੀ। ਤੇ ਕਿੰਨਾ ਕੁ ਦੁੱਧ ਦਿੱਤਾ ਜੀ ਆਪਣੇ ਕੋਲੇ ਇਹਨੇ ਘਰੇ ਆਮ ਜਿਵੇਂ ਖੁਰਾਕ ਤੇ?
ਦੁੱਧ ਇਹ ਬਾਈ ਬਾਈ ਤੋਂ ਚੌਵੀ ਕਿਲੋ ਦੇ ਵਿੱਚ ਕੱਢੂ।
ਹਾਂਜੀ, ਜਾਣੀ ਦੀ ਆਪਣੇ ਕੋਲੇ ਇੰਨਾ ਕੁ ਪਹਿਲਾਂ ਵੀ ਦਿੰਦੀ ਰਹੀ ਆ।
ਹਾਂ,
ਹਾਂਜੀ ਠੀਕ ਹੈ ਜੀ। ਮਿੱਤਰੋ ਬਾਈ ਚੌਵੀ ਕਿੱਲੋ ਵਾਲੀ ਗਾਂ ਇਹ ਦੁੱਧ ਆ, ਕਿਉਂਕਿ ਘਰੇ ਆਮ ਜ਼ਿਮੀਂਦਾਰਾਂ ਨੇ ਜਾਂ ਹੋਰ ਕਿਸੇ ਪਰਿਵਾਰ ਨੇ ਲੈਣੀ ਹੋਵੇ ਤਾਂ ਵਧੀਆ ਤੁਹਾਨੂੰ ਆਪਾਂ ਰੇਟ ਇਹਦਾ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਗਾਂ ਇਹਦੇ ਕਿਹੜਾ ਸੀਮਨ ਲੱਗਾ ਜੀ, ਪਤਾ ਕੁਛ ਜੀ?
ਇਹਦਾ ਜੀ ਆਮ ਟੀਕਾ ਪਿੰਡੋਂ ਲੱਗਿਆ ਵਾ, ਬਾਹਲਾ ਨੀ ਮੈਂ ਕਹਿੰਦੇ ਫਲਾਨਾ ਲੱਗਿਆ ਉਹ ਲੱਗਿਆ, ਉਹ ਨਹੀਂ ਆਪਾਂ ਕਹਿੰਦੇ ਵੀ ਆਮ ਟੀਕਾ ਲਵਾ, ਜਿਹੜੇ ਆਮ ਟੀਕੇ ਚੱਲਦੇ ਆਮ ਲੱਗਿਆ।
ਹਾਂ ਵੀ ਉਹ ਹਾਂਜੀ, ਜਾਣਕਾਰੀ ਉਹਦੇ ਬਾਰੇ ਹੈ ਨਹੀਂ ਕਿਹੜਾ ਲੱਗਾ ਹਨਾ।
ਨਾ ਨਾ ਜਾਣਕਾਰੀ ਨੀ, ਮੈਂ ਠੀਕ ਆ ਵਧੀਆ।
ਠੀਕ ਹੈ ਜੀ, ਵਧੀਆ ਗੱਲ ਆ ਵੀ ਸੀਮਨ ਬਾਰੇ ਕੋਈ ਜਾਣਕਾਰੀ ਨਹੀਂ ਬਾਈ ਜੀਆਂ ਦੇ, ਵੀ ਡਾਕਟਰ ਨੇ ਲਾਇਆ ਸੀਮਨ ਜੋ ਲਾਇਆ ਵਾ ਤੇ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਹਾਂ ਹਾਂ ਮੈਂ ਹਾਂ ਹਾਂ
ਤੀਜੇ ਸੂਏ ਮਿੱਤਰੋ ਇਹ ਜਿਹੜੀ ਗਾਂ ਵਾ ਵਿਕਾਊ ਆ। ਤੇ ਬਾਈ ਆਪਾਂ ਹੁਣ ਮੱਝ ਦਾ ਰੇਟ ਦੱਸ ਦਈਏ, ਮੱਝ ਦਾ ਰੇਟ ਕੀ ਹੈ ਜੀ?
ਮੱਝ ਦਾ ਰੇਟ ਬਾਈ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਲਵਾਂਗੇ।
ਠੀਕ ਹੈ ਜੀ, ਮਾਣ ਤਾਣ ਤਾਂ ਕਰ ਦੋਗੇ ਜੀ ਆਪਣੇ ਦਾ?
ਉਹ ਮਾਣ ਤਾਨ ਤਾਂ ਕਰਾਂਗੇ ਜਦੋਂ ਸਾਡਾ ਬੰਦਾ ਆਉਂਦਾ ਹੈ ਨਾ।
ਹਾਂਜੀ
ਹਾਂ, ਤੇ ਮਾਣ ਤਾਨ ਤਾਂ ਕਰਾਂਗੇ।
ਚਲੋ ਵਧੀਆ ਗੱਲ ਆ। ਤੇ ਆਪਣੀ ਇਹ ਕਰਮਾਂ ਵਾਲੀ ਦਾ ਗਾਂ ਦਾ ਵੀ ਰੇਟ ਦੱਸ ਦਿਓ ਜੀ ਹੁਣ ਕੀ ਹੈ ਜੀ।
ਗਾਂ ਦਾ ਬਾਈ ਆਪਾਂ ਪਚਾਨਵੇਂ ਹਜ਼ਾਰ ਰੁਪਈਆ ਲਵਾਂਗੇ।
ਪਚਾਨਵੇਂ ਹਜ਼ਾਰ ਰੁਪਈਆ ਗਾਂ ਦਾ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹ ਝੋਟੀ ਦਾ। ਤੇ ਦੋਨਾਂ ਦਾ ਮਿੱਤਰੋ ਤੁਸੀਂ ਦੇਖ ਲਓ, ਤੇ ਬਾਈ ਜੀ ਨੇ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੇ ਆ। ਨਾਗ ਦੋਨੇ ਹੀ ਚੰਗੇ ਆ, ਜੇ ਦੋਨਾਂ ਦਾ ਸੌਦਾ ਕਰਦੇ ਆ ਤਾਂ ਮਾਣ ਤਾਣ ਦੋਨਾਂ ਦਾ ਵਧੀਆ ਕਰ ਦੋਗੇ ਜੀ ਆਪਣੇ ਬੰਦਿਆਂ ਦਾ?
ਹਾਂ, ਵਧੀਆ ਕਰ ਦਾਂਗੇ ਜੀ।
ਹਾਂ ਦੇਖ ਕੇ ਵੀ ਵਧੀਆ ਕਰ ਦੋਗੇ।
ਹਾਂ,
ਤੇ ਇੱਕ ਵਾਰੀ ਹੁਣ ਆਪਦੇ ਘਰ ਦੀ ਲੋਕੇਸ਼ਨ ਜੀ ਚੰਗੀ ਤਰ੍ਹਾਂ ਦੱਸ ਦਿਓ ਵੀ ਕਿੱਥੇ ਆਪਣਾ ਘਰ ਪੈ ਜਾਂਦਾ ਜੀ।
ਸਾਡਾ ਘਰ ਜਿਹੜਾ ਮੋਗਾ ਬਰਨਾਲਾ ਰੋਡ ਆ ਨਾ, ਬਾਈਪਾਸ ਦਾ ਪੁਲ ਬਣਿਆ ਜੀ ਆਪਣੇ ਇੱਥੇ।
ਹਾਂਜੀ।
ਬਾਈਪਾਸ ਦੇ ਪੁਲ ਦੇ ਚੜ੍ਹਦੀ ਵਾਲੇ ਆਪਣਾ ਪਾਸੇ ਘਰ ਆ ਆਪਣਾ।
ਹਾਂਜੀ।
ਪੂਰਨ ਸਿੰਘ ਮੇਰਾ ਨਾਂ ਹੈ, ਸਾਡੇ ਚੌਧਰੀਆਂ ਦਾ ਘਰ ਵੱਜਦਾ ਆਮ ਇਹ।
ਠੀਕ ਹੈ ਜੀ। ਬੁੱਟਰ ਤੋਂ ਮਿੱਤਰੋ ਬੱਧਨੀ ਦੇ ਜਿਹੜਾ ਸੈਂਟਰ ਦੇ ਵਿੱਚ ਇਹ ਬਾਈ ਜੀ ਦਾ ਪੁਲ ਦੇ ਕੋਲੇ ਘਰ ਆ, ਤੇ ਉੱਥੇ ਤੁਸੀਂ ਪੁੱਛ ਕੇ ਕਿਸੇ ਨੂੰ ਵੀ ਆ ਸਕਦੇ ਆ।
ਤੇ ਉਹ ਬਾਈ ਹਾਂ,
ਮੋਬਾਈਲ
ਅਠਾਨਵੇਂ ਪੰਜ ਇਕਵੰਜਾ ਤਰੇਹਠ ਪੰਜ ਚੌਂਤੀ।
ਅਠਾਨਵੇਂ ਪੰਜ ਇਕਵੰਜਾ ਤਰੇਹਠ ਪੰਜ ਚੌਂਤੀ ਬਾਈ ਜੀ ਦਾ ਮੋਬਾਈਲ ਨੰਬਰ। ਤੇ ਮਿੱਤਰੋ ਆਮ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾਈ ਆ, ਆਪਣੇ ਕਿਸਾਨ ਭਰਾ ਜਿਨ੍ਹਾਂ ਦੇ ਘਰ ਤੋਂ ਵੀਡੀਓ ਬਣਾਈ, ਕੋਈ ਇਹਨਾਂ ਦਾ ਵਪਾਰ ਦਾ ਕੰਮ ਨਹੀਂ, ਸੌਦਾ ਤੁਸੀਂ ਰਲਾ ਲਿਓ ਬਾਈ ਜੀ। ਆਉਂਦੇ ਵਾਸਤੇ ਰਹੋ ਮਿੱਤਰੋ ਆਮ ਘਰਾਂ ਦੀਆਂ ਵੀਡੀਓ ਦੇਖਣ ਲਈ। ਧੰਨਵਾਦ ਆ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।